ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ ਤੇ ਬੱਚਿਆਂ ਨੂੰ ਬਹੁਤ ਬਹੁਤ ਪਿਆਰ ਜੀ। ਅੱਜ ਆਪਾਂ ਤੁਹਾਡੇ ਨਾਲ ਥੋੜ੍ਹੀ ਜਿਹੀ ਗੱਲ ਕਰਨੀ ਸੀ 1-2 ਮਿੰਟ ਵੀ। ਆਹ ਤਾਂ ਵੀਰ ਜੀ ਸਾਰਿਆਂ ਨੂੰ ਪਤਾ ਵੀ ਇਹ ਹੈਗਾ ਚੁੱਲ੍ਹਾ, ਠੀਕ ਹੈ ਜੀ। ਇਹ ਤਾਂ ਤਕਰੀਬਨ ਹੋ ਸਕਦਾ ਵੀ ਅੱਜ ਵੀ ਬਹੁਤ ਜਾਣੀ ਕਿ ਘਰਾਂ ਦੇ ਵਿੱਚ ਹੈਗੇ ਆ। ਤੇ ਆਹ ਜਿਹੜਾ ਆਪਾਂ ਤਿਆਰ ਕੀਤਾ ਇੱਕ, ਇਹਦਾ ਤੁਸੀਂ ਇਕੱਲਾ ਕਮੈਂਟਾਂ ਵਿੱਚ ਨਾਮ ਦੱਸਣਾ ਤੇ ਕਿਹਨੇ ਕਿਹਨੇ ਇਹਦੇ ਵਿੱਚ ਦੁੱਧ ਗਰਮ ਕਰਕੇ ਪੀਤਾ ਉਹ ਦੱਸਣਾ ਜੀ। ਇਹ ਆਪਣੀਆਂ ਵਿਰਾਸਤੀ ਚੀਜ਼ਾਂ ਸੀਗੀਆਂ। ਹੁਣ ਤਾਂ ਅੱਜ ਕੱਲ੍ਹ ਦੇ ਜਿਹੜੇ ਬੱਚੇ ਆ ਉਹਨਾਂ ਨੂੰ ਤਾਂ ਬਿਲਕੁਲ ਮੈਨੂੰ ਲੱਗਦਾ ਨਹੀਂ ਪਤਾ ਹੋਣਾ ਇਹਦੇ ਬਾਰੇ ਜੀ। ਤੇ ਪੁਰਾਣੇ ਜਿਹੜੇ ਵੀਰ ਭੈਣ ਭਰਾ ਉਹਨਾਂ ਨੂੰ ਜ਼ਰੂਰ ਪਤਾ ਹੋਊਗਾ ਜੀ। ਤੇ ਮੈਂ ਤੁਹਾਨੂੰ ਇਹੀ ਪੁੱਛਣਾ ਚਾਹੁੰਦਾ ਸੀਗਾ ਵੀ ਇਹਦਾ ਕਿਹਨੇ ਕਿਹਨੇ ਦੁੱਧ ਇਹਦੇ ਵਿੱਚ ਗਰਮ ਕਰਕੇ ਪੀਤਾ। ਇਹਦੇ ਵਿੱਚ ਜੇ ਦੁੱਧ ਗਰਮ ਹੋ ਜੇ ਤਾਂ ਮਿੱਠਾ ਪਾਉਣ ਦੀ ਲੋੜ ਨਹੀਂ ਗੀ। ਬਹੁਤ ਵਧੀਆ ਜਾਣੀ ਕਿ ਦੁੱਧ ਕੜ੍ਹ ਕੜ੍ਹ ਕੇ ਤਿਆਰ ਹੋ ਜਾਂਦਾ। ਇੱਕ ਪਾਥੀ ਲਾ ਕੇ ਦੁੱਧ ਰੱਖਦੇ ਹੁੰਦੇ ਸੀਗੇ। ਤੇ ਅਸੀਂ ਤਾਂ ਭਾਈ ਅੱਜ ਇਹ ਤਿਆਰ ਕੀਤਾ। ਤੇ ਆਹ ਤਾਂ ਚੁੱਲ੍ਹਾ, ਤੇ ਇਹਦਾ ਤੁਸੀਂ ਨਾਂ ਜ਼ਰੂਰ ਦੱਸਣਾ ਕਮੈਂਟਾਂ ਦੇ ਵਿੱਚ। ਹੋਰ ਭਾਈ ਖੈਰ ਸੁੱਖ, ਘਰ ਪਰਿਵਾਰ ਠੀਕ ਠਾਕ ਹੈ ਜੀ? ਠੀਕ ਹੈ, ਆਹ ਦੇਖ ਲਓ, ਇਹ ਚੀਜ਼ ਆਪਾਂ ਬਣਾਈ ਹੈ ਤੇ ਤੁਸੀਂ ਕਮੈਂਟਾਂ ਵਿੱਚ ਵੀਰ ਜੀ ਦੱਸਣਾ। ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ।